ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਲਾਲੋ ਅਤੇ ਮਲਿਕ ਭਾਗੋ। ਇਹ ਸਾਖੀ ਕਿਰਤ ਦੀ ਇਮਾਨਦਾਰੀ ਅਤੇ ਹਰਾਮ ਦੀ ਕਮਾਈ ਬਾਰੇ ਹੈ। ਗੁਰੂ ਨਾਨਕ ਦੇਵ ਜੀ ਜਦੋਂ ਆਪਣੇ ਸਫ਼ਰ ਉਦਾਸੀਆਂ ਦੌਰਾਨ ਸੈਦਪੁਰ ਪਹੁੰਚੇ, ਤਾਂ ਉਹ ਭਾਈ ਲਾਲੋ ਨਾਮਕ ਇੱਕ ਗਰੀਬ ਤਰਖਾਣ ਦੇ ਘਰ ਠਹਿਰੇ। ਭਾਈ ਲਾਲੋ ਆਪਣੀ ਮਿਹਨਤ ਦੀ ਕਮਾਈ ਨਾਲ ਗੁਜ਼ਾਰਾ ਕਰਦਾ ਸੀ। ਉਸੇ ਸ਼ਹਿਰ ਵਿੱਚ ਮਲਿਕ ਭਾਗੋ ਨਾਮ ਦਾ ਇੱਕ ਅਮੀਰ ਅਹੰਕਾਰੀ ਆਦਮੀ ਰਹਿੰਦਾ ਸੀ, ਜੋ ਲੋਕਾਂ ਦਾ ਹੱਕ ਮਾਰ ਕੇ ਪੈਸੇ ਕਮਾਂਦਾ ਸੀ। ਉਸਨੇ ਇੱਕ ਵੱਡਾ ਭੋਜ ਰੱਖਿਆ ਅਤੇ ਗੁਰੂ ਜੀ ਨੂੰ ਵੀ ਬੁਲਾਇਆ, ਪਰ ਗੁਰੂ ਜੀ ਨੇ ਉਸ ਦਾ ਭੋਜਨ ਖਾਣ ਤੋਂ ਇਨਕਾਰ ਕਰ ਦਿੱਤਾ। ਜਦੋਂ ਮਲਿਕ ਭਾਗੋ ਨੇ ਇਸ ਦਾ ਕਾਰਨ ਪੁੱਛਿਆ, ਤਾਂ ਗੁਰੂ ਜੀ ਨੇ ਉਸਦੇ ਇੱਕ ਹੱਥ ਵਿੱਚ ਭਾਈ ਲਾਲੋ ਦੀ ਕੋਧਰੇ ਦੀ ਰੋਟੀ ਅਤੇ ਦੂਜੇ ਹੱਥ ਵਿੱਚ ਉਸਦੀ ਆਪਣੀ ਮਿਠਾਈ ਫੜ ਲਈ। ਜਦੋਂ ਗੁਰੂ ਜੀ ਨੇ ਦੋਹਾਂ ਨੂੰ ਨਿਚੋੜਿਆ, ਤਾਂ ਭਾਈ ਲਾਲੋ ਦੀ ਰੋਟੀ ਵਿੱਚੋਂ ਦੁੱਧ ਦੀਆਂ ਬੂੰਦਾਂ ਅਤੇ ਮਲਿਕ ਭਾਗੋ ਦੀ ਮੁੱਠੀਆਂ ਵਿੱਚੋਂ ਖੂਨ ਦੀਆਂ ਬੂੰਦਾਂ ਨਿਕਲੀਆਂ। ਗੁਰੂ ਜੀ ਨੇ ਸਮਝਿਆ ਕਿ ਮਲਿਕ ਭਾਗੋ ਦੀ ਕਮਾਈ ਲੋਕਾਂ ਦਾ ਖੂਨ ਚੂਸ ਕੇ ਕੀਤੀ ਗਈ ਹੈ, ਜਦਕਿ ਭਾਈ ਲਾਲੋ ਦੀ ਕਮਾਈ ਮਿਹਨਤ ਅਤੇ ਇਮਾਨਦਾਰੀ ਦੀ ਹੈ। ਇਸ ਸਾਖੀ ਦਾ ਮੁੱਖ ਉਪਦੇਸ਼: ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।